ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਅਬੋਹਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਬੋਹਰ ਦੇ ਵਿੱਚ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਗੇਟ ਤੋਂ ਘਰ ਦੇ ਅੰਦਰ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਲੱਖਾਂ ਰੁਪਏ ਦੇ ਗਹਿਣੇ ਤੇ ਨਾਲ ਹੀ ਨਕਦੀ ਲੈ ਕੇ ਫਰਾਰ ਹੋ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਘਰ ਦੇ ਵਿੱਚ ਚੋਰੀ ਹੋਈ ਹੈ। ਅਬੋਹਰ ਤੋਂ ਇਹ ਮਾਮਲਾ ਸਾਹਮਣੇ ਆਇਆ। ਅਬੋਹਰ ਦੇ ਪਿੰਡ ਜਿਹੜਾ ਹੈ ਦੀਵਾਨ ਖੇੜਾ ਵਿੱਚ ਇੱਕ ਜਿਹੜਾ ਐਸਾ ਮਾਮਲਾ ਸਾਹਮਣੇ ਆਇਆ, ਜਿੱਥੇ ਜਦੋਂ ਘਰ ਦੇ ਅੰਦਰ ਪਿਛਲੇ ਦਰਵਾਜ਼ੇ ਤੋਂ ਆਉਂਦੇ ਨੇ ਤੇ ਮੇਨ ਗੇਟ ਨੂੰ ਬੰਦ ਕਰ ਦਿੰਦੇ ਨੇ, ਜਿਸ ਤੋਂ ਬਾਅਦ ਜਿਹੜੇ ਉਹਨਾਂ ਇਸ ਪੂਰੇ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲੱਖਾਂ ਰੁਪਏ ਦੇ ਗਹਿਣੇ ਜਿਹੜੇ ਨੇ ਨਕਦੀ ਲੈ ਕੇ ਮੌਕੇ ਤੇ ਫਰਾਰ ਹੋ ਗਏ ਨੇ। ਇਸ ਘਟਨਾ ਵਿੱਚ ਜਿਹੜੇ ਖਾਸ ਗੱਲ ਹੈ ਕਿ ਚੋਰਾਂ ਵੱਲੋਂ ਅਸਲੀ ਗਹਿਣੇ ਜਿਹੜੇ ਨੇ ਉਹ ਚੋਰੀ ਕਰ ਲਏ ਗਏ, ਪਰ ਨਕਲੀ ਗਹਿਣੇ ਜਿਹੜੇ ਨੇ ਉਹ ਰੱਖ ਦਿੱਤੇ ਗਏ ਤੇ ਨਕਲੀ ਗਹਿਣੇ ਬਿਨਾਂ ਲਿੱਤੇ ਗਏ ਫਰਾਰ ਹੋ ਗਏ ਨੇ। ਚੋਰ ਇੰਨੀ ਚਲਾਕੀ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਰਿਵਾਰ ਤੋਂ ਚੋਰਾਂ ਨੂੰ ਜਿਹੜਾ ਹੈ ਜਲਦ ਤੋਂ ਜਲਦ ਫੜਨ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਉਧਰ ਹੀ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਚੋਰਾਂ ਦਾ ਪਤਾ ਲਗਾਇਆ ਜਾ ਸਕੇ, ਪਰਿਵਾਰ ਨੂੰ ਇਸ ਦਾ ਸਮਾਨ ਜਿਹੜਾ ਹੈ ਵਾਪਸ ਦਵਾਇਆ ਜਾ ਸਕੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਅਬੋਹਰ ਤੋਂ ਇਹ ਮਾਮਲਾ ਸਾਹਮਣੇ ਆਇਆ ਤੇ ਪਰਿਵਾਰ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਅਬੋਹਰ ਦੇ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕਦੇ ਸ਼ਹਿਰ ਦੇ ਵਿੱਚ ਚੋਰੀਆਂ ਹੁੰਦੀਆਂ ਨੇ ਤੇ ਕਦੇ ਹੁੰਦੀਆਂ ਨੇ ਪਿੰਡਾਂ ਦੇ ਵਿੱਚ। ਅੱਜ ਅਸੀਂ ਖੜੇ ਹਾਂ ਅਬੋਹਰ ਦੇ ਪਿੰਡ ਦੀਵਾਨ ਖੇੜਾ ਦੇ ਵਿੱਚ, ਜਿੱਥੇ ਚੋਰਾਂ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋਇਆ ਜਾਂਦਾ ਹੈ। ਘਰ ਦੇ ਪਿਛਲੇ ਰਸਤੇ ਦਾਖਲ ਹੋ ਕੇ ਚੋਰ ਘਰ ਦੇ ਅੰਦਰ, ਮੋਡ ਆਫ ਸਪਰੈਂਟੀ ਉਹੀ ਹੈ ਕਿ ਚੋਰ ਘਰ ਦੇ ਜਿਹੜੇ ਜੀ ਹੁੰਦੇ ਆ ਬਾਹਰ ਸੁੱਤੇ ਹੁੰਦੇ ਆ ਤੇ ਘਰ ਨੂੰ ਅੰਦਰੋਂ ਬੰਦ ਕਰ ਲੈਂਦੇ ਮੇਨ ਗੇਟ ਨੂੰ, ਤੇ ਉਸ ਤੋਂ ਬਾਅਦ ਚੋਰੀ ਨੂੰ ਬੜੇ ਤਰੀਕੇ ਨਾਲ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਆ। ਤੇ ਇਹ ਜਿਹੜਾ ਦੀਵਾਨ ਖੇੜੇ ਦਾ ਪਰਿਵਾਰ ਹੈ, ਇਹ ਵੀ ਬਾਹਰ ਸੁੱਤਾ ਪਿਆ ਸੀ ਤੇ ਚੋਰ ਪਿਛਲੇ ਰਸਤੇ ਤੋਂ ਖਿੜਕੀ ਰਾਹੀਂ ਅੰਦਰ ਦਾਖਲ ਹੋ ਕੇ ਤੇ ਘਰ ਦੇ ਮੇਨ ਗੇਟ ਨੂੰ ਬੰਦ ਕਰ ਲੈਂਦੇ ਆ ਤੇ ਕਮਰਿਆਂ ਵਿੱਚ ਆਰਾਮ ਨਾਲ ਚੋਰੀ ਕਰਕੇ ਭੱਜ ਜਾਂਦੇ ਨੇ ਤੇ ਲੱਖਾਂ ਰੁਪਈਆਂ ਦਾ ਪਰਿਵਾਰ ਦਾ ਨੁਕਸਾਨ ਕਰ ਦਿੰਦੇ ਆ। ਪਰਿਵਾਰ ਨਾਲ ਵੀ ਗੱਲਬਾਤ ਕਰਦੇ ਆ ਤੇ ਇੱਥੇ ਜੋ ਪੁਲਿਸ ਪਹੁੰਚੀ ਉਹਨਾਂ ਨਾਲ ਵੀ ਕਰਦੇ ਆ ਗੱਲਬਾਤ।
ਹਜ਼ਾਰਾ ਰਾਮ ਜੀ।
ਕਿਸ ਤਰ੍ਹਾਂ ਦੀ ਘਟਨਾ ਵਾਪਰੀ ਇੱਥੇ?
ਇਹ ਘਟਨਾ ਜੀ, ਛਿਪ ਦੇ ਪਾਸੇ ਇੱਕ ਲਬਾਰੀ ਰੱਖੀ ਹੈ, ਮਗਰ ਬਾਗ ਹੈ ਜੀ। ਉਧਰੋਂ ਖਿੜਕੀ ਤੋੜ ਕੇ ਚੋਰ ਵਿੱਚ ਕਮਰੇ ਤੇ ਆ ਗਏ। ਇਧਰੋਂ ਕਮਰਾ ਲੌਕ ਕਰਤਾ, ਜੋ ਸਮਾਨ ਸੀ ਚੋਰੀ ਕਰਕੇ ਚੋਰ ਉਸੇ ਖਿੜਕੀ ਦੇ ਵਿੱਚੋਂ ਬਾਹਰ ਚਲੇ ਗਏ। ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਜੀ, ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਸਾਡੀ ਚੋਰੀ ਹੋਈ ਹੈ, ਸਾਡੀ ਚੋਰੀ ਬਰਾਮਦ ਕੀਤੀ ਜਾਵੇ।
ਪਤਾ ਕਦੋਂ ਲੱਗਿਆ ਪਰਿਵਾਰ ਨੂੰ ਜੀ?
ਪਤਾ ਜੀ ਕਰੀਬਨ 4:15 ਵਜੇ ਲੱਗਾ ਜੀ। 4:15 ਵਜੇ ਸੰਭਾਲ ਕੀਤੀ ਹੈ। ਉਸ ਤੋਂ ਪਹਿਲਾਂ ਬਾਹਰ ਪਰਿਵਾਰ ਸੁੱਤਾ ਹੋਇਆ ਸੀ, ਨਹੀਂ ਪਤਾ ਲੱਗਿਆ।
ਨਾਮ ਹੈ ਜੀ ਆਪਣਾ?
ਰਾਮਚੰਦ ਜੀ।
ਕਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ?
ਘਟਨਾ ਇਸ ਤਰ੍ਹਾਂ ਜੀ, ਛਿਪਦੇ ਪਾਸੇ ਸਾਡੀ ਕਮਰਿਆਂ ਦੀ ਕੰਧ ਲੱਗਦੀ, ਛਿਪਦੇ ਪਾਸੇ ਬਾਗ ਹੈਗਾ ਜੀ। ਛਿਪਦੇ ਪਾਸੇ ਇੱਕ ਅਲਮਾਰੀ ਰੱਖੀ ਹੋਈ ਹੈ ਜੀ। ਉਸ ਅਲਮਾਰੀ ਨੂੰ ਤੋੜ ਕੇ ਲੋਕ ਅੰਦਰ ਆਏ ਜੀ। ਅੰਦਰ ਉਹਨਾਂ ਨੇ ਚੋਰੀ ਕੀਤੀ ਜੀ। ਚੋਰੀ ਕਰਕੇ ਬਹੁਤ ਵੱਡੀ ਇਹਨਾਂ ਚੋਰੀ ਕੀਤੀ ਹੈ ਜੀ। ਚੋਰੀ ਕਰਕੇ ਛਿਪਦੇ ਪਾਸੇ ਹੀ ਬਾਹਰ ਚਲੇ ਗਏ ਨੇ ਜੀ। ਸਾਡਾ ਜੋ ਪਰਿਵਾਰ ਹੈਗਾ ਸੀ, ਬਾਹਰ ਸੁੱਤਾ ਹੋਇਆ ਸੀ, ਫੈਮਿਲੀ ਪਰਿਵਾਰ। ਉਸ ਤੋਂ ਇਲਾਵਾ ਜੀ
ਕੀ ਕੀ ਚੋਰੀ, ਕੀ ਕੀ ਚੋਰੀ?
ਪ੍ਰਸ਼ਾਸਨ ਅੱਗੇ ਚੋਰੀ ਸੋਨਾ ਹੋਇਆ ਜੀ, ਕੁਛ 11-12 ਹਜ਼ਾਰ ਰੁਪਈਆ ਹੈਗਾ ਸੀ, ਕੋਈ 12 ਤੋਲੇ ਚਾਂਦੀ ਹੈਗੀ ਸੀ ਜੀ। ਹਾਂਜੀ।
ਸੋਨਾ ਕਿੰਨਾ ਸੀਗਾ?
ਸੋਨਾ 5 ਜਾਂ 5.25 ਤੋਲੇ ਹੈਗਾ ਸੀ।
ਅੱਛਾ, ਚਾਂਦੀ ਕਿੰਨੀ ਸੀਗੀ?
ਚਾਂਦੀ 12 ਤੋਲੇ ਹੈਗੀ ਸੀ।
ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ ਜੀ?
ਇਹ ਕੋਈ 7 ਲੱਖ ਦਾ, 6.5-7 ਲੱਖ ਦਾ ਨੁਕਸਾਨ ਹੈਗਾ ਜੀ। ਹਾਂਜੀ।
ਪੁਲਿਸ ਨੂੰ ਇਤਲਾਹ ਦਿੱਤੀ ਸੀ?
ਪੁਲਿਸ ਨੂੰ ਇਤਲਾਹ ਅਸੀਂ ਕਰਤੀ, ਪੁਲਿਸ ਆਈ ਹੈ ਜੀ, ਕਾਰਵਾਈ ਪਾ ਕੇ ਆਪਦਾ ਅੱਗੇ ਚਲੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹ ਰੱਖੀ, ਜੋ ਸਾਡਾ ਸਮਾਨ ਚੋਰੀ ਹੋਇਆ ਉਸ ਦੀ ਪੂਰੀ ਪੜਤਾਲ ਕਰਨ ਜੀ, ਜਾਂ ਆਸ-ਪਾਸ ਦੇ ਪਿੰਡਾਂ 'ਚ ਚੋਰੀਆਂ ਹੋਈਆਂ ਜੀ, ਉਹ ਉਸ ਤਰ੍ਹਾਂ ਦੀਆਂ ਪੂਰੀ ਦੇਖਭਾਲ ਕਰਨ ਜੀ।
ਸਰ, ਕੀ ਨਾਮ ਹੈ, ਕਿਸ ਤਰ੍ਹਾਂ ਦੀ ਸੂਚਨਾ ਮਿਲੀ?
ਮੇਰਾ ਨਾਮ ਸੁਰਿੰਦਰਪਾਲ, ਥਾਣਾ ਖੂਈਆਂ ਸਰਵਰ। ਸਾਨੂੰ ਇੱਕ ਸਰਪੰਚ ਵੱਲੋਂ ਟੈਲੀਫੋਨ ਮਸੂਲ ਹੋਇਆ ਸੀਗਾ ਕਿ ਰਾਮਚੰਦਰ ਵਾਸੀ ਦੀਵਾਨ ਖੇੜਾ ਦੇ ਘਰ ਚੋਰੀ ਹੋਈ। ਮੌਕੇ ਤੇ ਭੱਜ ਕੇ ਮੁਲਾਜ਼ਾ ਕੀਤਾ ਗਿਆ ਤੇ ਜਿਹੜਾ ਉੱਥੇ ਚੋਰੀ ਜਿਹੜਾ ਪਿੰਡ ਦੀਵਾਨ ਖੇੜਾ ਦੇ ਬਾਹਰ-ਬਾਹਰ ਘਰ ਆ, ਖੇਤਾਂ ਵੱਲੋਂ ਚੋਰ ਜਿਹੜੇ ਨਾਮਲੂਮ ਖਿੜਕੀ ਤੋੜ ਕੇ ਅੰਦਰ ਦਾਖਲ ਹੋ ਕੇ ਕਰੀਬ 5 ਤੋਲੇ ਸੋਨਾ ਤੇ 14,000 ਰੁਪਈਆ ਤੇ 10 ਤੋਲੇ ਚਾਂਦੀ ਜਿਹੜੀ ਉਹ ਲੈ ਕੇ ਚਲੇ ਗਏ ਆ। ਨਾਮਲੂਮ ਜਿਹੜੇ ਚੋਰ ਆ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਿਹੜੇ ਮੌਕਾ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਜਾ ਰਿਹਾ।
ਸਰ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕੋਈ ਇਸ ਤਰ੍ਹਾਂ ਦੀ?
ਸੀਸੀਟੀਵੀ ਫੁਟੇਜ ਜਿਹੜੀ ਬੈਂਕ ਹੈ, ਬੈਂਕ ਦੇ ਕੈਮਰੇ ਲੱਗੇ ਹੋਏ ਆ, ਪਰ ਉਹ ਬੈਂਕ ਅੱਜ ਛੁੱਟੀ ਹੋਣ ਕਰਕੇ ਕੋਈ ਜਿਹੜੀ ਕਾਮਯਾਬੀ ਹਾਸਲ ਨਹੀਂ ਹੋਈ। ਉੱਥੇ ਨੇੜੇ ਹੀ ਜਿਹੜਾ ਇੱਕ ਵਾਹਿਗੁਰੂ ਧਰਮ ਕੰਡਾ ਹੈਗਾ, ਉਹਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਪਰ ਉੱਥੋਂ ਸਾਨੂੰ ਕੋਈ ਇਹੋ ਜਿਹੀ ਜਿਹੜੀ ਕਾਮਯਾਬੀ ਹਾਸਲ ਨਹੀਂ ਹੋ ਸਕੀ। ਹੋਰ ਵੀ ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਅਸੀਂ ਫੁਟੇਜ ਦੀ ਤਲਾਸ਼ ਕਰ ਰਹੇ ਹਾਂ ਤੇ ਜਲਦੀ ਜਿਹੜੀ ਚੋਰਾਂ ਦੀ ਭਾਲ ਕਰਕੇ ਤੇ ਨਿਪਟਾਰਾ ਕਰਾਂਗੇ।